ਦੀ ਇਹੀ ਮੰਗ ਹੈ ਵੀ ਜਿਹੜਾ ਇਹ ਬਲੌਂਗੀ ਹੈਗਾ, ਇਹਨੂੰ ਕਮੇਟੀ ਦੇ ਵਿੱਚ ਪਾਇਆ ਜਾਵੇ, ਕਿਉਂਕਿ ਵੀਹ ਸਾਲਾਂ ਤੋਂ ਇਹ ਸਫ਼ਰ ਹੋ ਰਿਹਾ ਸੀ। ਵੀਹ ਸਾਲਾਂ ਤੋਂ ਸਾਰੇ ਹੀ ਬੰਦੇ ਇਸ ਆਸ 'ਚ ਸੀਗੇ ਵੀ ਹਾਂ ਜੀ, ਬਲੌਂਗੀ ਨੂੰ ਕਮੇਟੀ 'ਚ ਲੈ ਲਿਆ ਜਾਊਗਾ। ਤੁਹਾਨੂੰ ਆਪ ਜਿੰਨੇ ਵੀ ਪੱਤਰਕਾਰ ਵੀਰ ਹੈਗੇ ਆ, ਸਾਰਿਆਂ ਨੂੰ ਪਤਾ ਹੈ, ਕੋਰਟ ਦੇ ਵਿੱਚ ਕੇਸ ਲੱਗਿਆ, ਅਪੀਲ ਪਾਈ ਗਈ। ਉਹਦੇ ਬਾਰੇ ਵੀ ਉਹਨਾਂ ਨੇ ਕਿਹਾ ਹੈਗਾ ਏ ਵੀ ਜਿਹੜਾ ਫੈਸਲਾ ਹੈਗਾ, ਇਹਦਾ ਡਿਸੀਜਨ ਜਲਦੀ ਲਿਆ ਜਾਵੇ। ਡਿਸੀਜਨ ਕਿਸ ਚੀਜ਼ ਦਾ ਲਿਆ ਜਾਵੇ? ਜਿਹੜੀ ਸੀਆਰਐਮ ਜਿਹੜੀ ਪਟੀਸ਼ਨ ਜਿਹੜੀ ਸੀਗੀ ਪਾਈ ਗਈ ਸੀਗੀ, ਉਹਦੇ ਬਾਰੇ ਕਿਹਾ ਗਿਆ ਸੀ। ਪਰ ਇਹਨਾਂ ਨੇ ਇੱਕ ਮਤਾ ਸਰਕਾਰ ਵੱਲੋਂ ਲਾ ਲਓ ਜਾਂ ਜਿਹੜੇ ਅਫਸਰ ਹੈਗੇ ਉਹਨਾਂ ਵੱਲੋਂ ਲਾ ਲਓ, ਸਾਨੂੰ ਨਹੀਂ ਪਤਾ ਕਿਸ ਲਾਲਚ ਦੇ ਵਿੱਚ, ਕਿਸ ਵਜ੍ਹਾ ਕਰਕੇ ਇਹਨੂੰ ਅਣਗੌਲਿਆ ਕਰਤਾ ਹੈ, ਠੀਕ ਹੈ ਨਾ? ਇਹ ਜਿਹੜਾ ਪਿੰਡ ਹੈਗਾ, ਬੜੇ ਚਿਰਾਂ ਤੋਂ ਸਫ਼ਰ ਕਰਦਾ ਆ ਰਿਹਾ ਹੈ ਵੀ ਸਾਨੂੰ ਕਮੇਟੀ ਦੇ ਵਿੱਚ ਲਿਆ ਜਾਵੇ। ਹਰ ਇੱਕ ਲੀਡਰ ਆਇਆ, ਹਰ ਇੱਕ ਬੰਦੇ ਆਏ, ਬੜੀਆਂ ਖਬਰਾਂ ਲੱਗੀਆਂ। ਤੁਸੀਂ ਸਾਰੇ ਪੱਤਰਕਾਰ ਵੀਰ ਸਾਰੀ ਗੱਲੋਂ ਭਲੀ ਭਾਤੀ ਜਾਣਦੇ ਆ, ਠੀਕ ਹੈ? ਤੁਸੀਂ ਸਾਡੇ ਮੂੰਹੋਂ ਸੁਣਨਾ ਚਾਹੁੰਦੇ ਆ ਵੀ ਕਾਰਨ ਕੀ ਹੈ। ਬੇਸਿਕਲੀ ਕਾਰਨ ਇਹ ਹੈ, ਜਿਹੜੇ ਨਵੇਂ ਪ੍ਰੋਜੈਕਟ ਆਏ ਨੇ, ਠੀਕ ਹੈ, ਇਹ ਬਾਅਦ ਚ ਲਾਂਚ ਹੋਏ ਨੇ, ਬਾਅਦ ਚ ਆਏ ਨੇ। ਸਾਡੇ ਪਿੰਡ ਦੀ ਆਬਾਦੀ ਵੀ ਪੂਰੀ ਹੈ, ਸਾਡੇ ਪਿੰਡ ਦੀ ਡਿਵੈਲਪਮੈਂਟ ਵੀ ਸਹੀ ਹੈ, ਪਰ ਇਹਨੂੰ ਅਣਗੌਲਿਆ ਕਰਕੇ ਨਵੇਂ ਪ੍ਰੋਜੈਕਟ, ਨਵੇਂ ਸੈਕਟਰ, ਜਿੱਥੇ ਆਬਾਦੀ ਹੈ ਨਹੀਂ, ਉਹਨਾਂ ਨੂੰ ਵਿੱਚ ਪਾ ਲਿਆ ਗਿਆ ਹੈ, ਜਿਹੜਾ ਕਿ ਬਿਲਕੁਲ ਗਲਤ ਹੈ। ਔਰ ਅਸੀਂ ਇਹਦੀ ਅਪੀਲ, ਦਲੀਲ ਜਿਵੇਂ ਵੀ ਹੋਊਗਾ, ਕਾਨੂੰਨੀ ਤਰੀਕੇ ਨਾਲ ਪੀਸਫੁਲੀ ਪ੍ਰੋਟੈਸਟ ਕਰਾਂਗੇ। ਸਰਕਾਰਾਂ ਦੇ ਵੀ ਦਰਵਾਜ਼ਾ ਖੜਕਾਵਾਂਗੇ, ਕੋਰਟ ਦਾ ਵੀ ਖੜਕਾਵਾਂਗੇ ਤੇ ਉਹਦੇ ਬਾਰੇ ਚ ਅਸੀਂ ਇਹ ਗੱਲ ਕਹਾਂਗੇ ਵੀ ਸਾਡੀ ਹੱਥ ਜੋੜ ਕੇ ਸਰਕਾਰਾਂ ਨੂੰ ਬੇਨਤੀ ਹੈ, ਜਿਹੜੇ ਫੈਸਲੇ ਲੈਂਦੇ ਹੋ ਉਹਨਾਂ ਤੋਂ ਬੈਕਆਊਟ ਨਾ ਹੋ, ਫੈਸਲਾ ਸਹੀ ਦਿਸ਼ਾ ਦੇ ਵਿੱਚ ਸਹੀ ਗਾਈਡੈਂਸ ਨਾਲ ਸਰਵੇ ਅਨੁਸਾਰ ਲਓ, ਉਹਦੀ ਜਿਹੜੀ ਤੁਲਨਾ ਹੈ ਉਹ ਬਰਾਬਰ ਕਰੀ ਜਾਵੇ। ਕਿਉਂਕਿ ਜਿਹੜੇ ਮਤੇ ਪਾਏ ਜਾਂਦੇ ਨੇ, ਇਹਨਾਂ ਨੂੰ ਵਿੱਚ ਲਿਆ ਜਾਂਦਾ ਹੈ, ਗੱਲ ਕਹਿ ਦਿੱਤੀ ਜਾਂਦੀ ਹੈ ਜੀ ਵੀ ਇਹਦਾ ਜੀ ਬਜਟ ਦੇ ਵਿੱਚ ਜਿਹੜੇ ਹੈਗੇ ਪਿੰਡ ਵਾਲੇ ਟੈਕਸ ਨਹੀਂ ਪੇ ਕਰਨਗੇ। ਉਹ ਯਾਰ, ਇੱਕ ਸੌ ਪੱਚੀ ਪੱਚੀ ਗਜ ਦੇ ਲੋਕਾਂ ਦੇ ਘਰ ਨੇ, ਉਹ ਵੈਸੇ ਹੀ ਮਾਫ ਹੈ। ਜਿਹੜੇ ਦਾ ਢਾਈ ਸੌ ਗਜ ਦਾ ਘਰ ਹੈ, ਉਹ ਦੇਣ ਲਈ ਤਿਆਰ ਹੈ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਸਰਕਾਰਾਂ ਕਹਿ ਕੀ ਰਹੀਆਂ, ਕਰ ਕੀ ਰਹੀਆਂ ਹੈ। ਪਰ ਅਸੀਂ ਤਾਂ ਛੋਟੇ ਜਿਹੇ ਬੰਦੇ ਆ, ਠੀਕ ਹੈ ਨਾ? ਇਸ ਗੱਲ ਨੂੰ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹੋ। ਉਹ ਮੇਰੇ ਪੱਤਰਕਾਰ ਵੀਰ ਆਏ ਹੋਏ ਆ, ਇਹ ਸਰਕਾਰਾਂ ਦੇ ਕੰਨ ਖੜਕਾ ਦਿਓ ਵੀ ਇਹ ਬਹੁਤ ਵੱਡਾ ਸੰਘਰਸ਼ ਹੋ ਸਕਦਾ ਹੈ। ਸਹੀ ਦਿਸ਼ਾ ਦੇ ਵਿੱਚ ਸਹੀ ਫੈਸਲੇ ਲਿਆ ਕਰੋ ਤਾਂ ਕਿ ਜਿਹੜੇ ਆਮ ਲੋਕ ਹੈ ਉਹਨਾਂ ਦਾ ਫਾਇਦਾ ਹੋ ਸਕੇ, ਉਹਨਾਂ ਦਾ ਭਲਾ ਹੋ ਸਕੇ। ਹਮੇਸ਼ਾ ਹੀ ਆਮ ਆਦਮੀ ਪਾਰਟੀ ਆਮ ਆਦਮੀ ਦੇ ਕਹਿਣ ਅਨੁਸਾਰ ਆਈ ਹੈ ਤੇ ਆਮ ਆਦਮੀ ਆਮ ਆਦਮੀ ਨਾਲੇ ਧੱਕਾ ਕਰ ਰਹੀ ਹੈ, ਆਮ ਬੰਦਿਆਂ ਨਾਲੇ ਧੱਕਾ ਹੋ ਰਿਹਾ ਹੈ। ਜਿਹੜੇ ਸਰਮਾਏਦਾਰ ਸੈਕਟਰਾਂ ਦੇ ਵਿੱਚ ਬੈਠੇ ਆ, ਉਹਨਾਂ ਦੀ ਡਿਵੈਲਪਮੈਂਟ ਵਾਸਤੇ ਸੈਕਟਰ ਪਾਤੇ ਆ, ਜਿਹੜੇ ਪਿੰਡ ਰਹਿ ਗਏ ਆ ਉਹਨਾਂ ਦਾ ਕੋਈ ਪਤਾ ਪਤਾ ਹੀ ਨਹੀਂ ਹੈਗਾ। ਇਸ ਚੀਜ਼ ਇਹ ਗੱਲ ਬਰਦਾਸ਼ਤ ਨਹੀਂ ਹੋਏਗੀ। ਇਹਦੇ ਬਾਰੇ 'ਚ ਜਿਵੇਂ ਵੀ ਅਪੀਲ, ਦਲੀਲ ਜਿਹੜੀ ਵੀ ਕਰਨੀ ਪਈ, ਉਹ ਅਸੀਂ ਕਰਾਂਗੇ। ਪੱਤਰਕਾਰ ਵੀਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਸਰਕਾਰ ਨੂੰ ਸਹੀ ਦਿਸ਼ਾ, ਸਹੀ ਸਿਸਟਮ ਦੇ ਵਿੱਚ ਤੁਸੀਂ ਪਾ ਸਕਦੇ ਹੋ, ਤੁਸੀਂ ਪਾ ਦਿਓ, ਇਹਨਾਂ ਨੂੰ ਸਮਝਾ ਦਿਓ ਵੀ ਵੋਟਾਂ ਆਉਣ ਵਾਲੀਆਂ ਨੇ, ਫੈਸਲੇ ਜਿਹੜੇ ਹੈਗੇ ਸਹੀ ਦਿਸ਼ਾ ਦੇ ਵਿੱਚ ਲਓ ਤੇ ਅਸੀਂ ਤੁਹਾਡੇ ਨਾਲ ਹੈ। ਇਹ ਨਾ ਹੋਵੇ ਜਿਵੇਂ ਪਬਲਿਕ ਇੱਕਦਮ ਸਾਰੀ ਨੇ ਪਲਟੀ ਮਾਰੀ ਸੀਗੀ, ਦੁਬਾਰਾ ਵੀ ਐਵੇਂ ਹੋ ਜਾਵੇ, ਕਿਉਂਕਿ ਫੈਸਲੇ ਹੀ ਸਰਕਾਰਾਂ ਨੂੰ ਲੈ ਕੇ ਆਉਂਦੇ ਆ। ਫੈਸਲੇ ਦੀ ਵਜ੍ਹਾ ਕਰਕੇ ਜਿਹੜੇ ਆਪਾਂ ਫੈਸਲੇ ਲੈਂਦੇ ਆ ਜਾਂ ਜਿਹੜੀ ਦਿਸ਼ਾ ਦਿਖਾਉਂਦੇ ਆ, ਉਹਦੇ ਨਾਲ ਸਰਕਾਰਾਂ ਆਉਂਦੀਆਂ ਏ। ਉਹ ਸਹੀ ਦਿਸ਼ਾ 'ਚ ਜਾਣਗੀਆਂ, ਸਰਕਾਰਾਂ ਆਉਣਗੀਆਂ ਜਾਣਗੀਆਂ। ਇਹ ਜਿਹੜੇ ਪਿੰਡ ਹੈਗੇ ਆ, ਇਹਨਾਂ ਨੂੰ ਕਮੇਟੀ ਦੇ ਵਿੱਚ ਪਾਇਆ ਜਾਵੇ। ਇਹੀ ਸਾਨੂੰ ਸਾਰੇ ਪੱਤਰਕਾਰ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ। ਜਿਹੜੀ ਤੁਸੀਂ ਡਾਟਿਆਂ ਦੀ ਗੱਲ ਕਰਦੇ ਆ, ਡਾਟੇ ਸਾਰੇ ਕਢਾਏ ਹੋਏ ਨੇ।
ਹੋਇਆ ਉਹ ਮਤਲਬ ਬਿਲਕੁਲ ਠੀਕ ਹੋਇਆ, ਅਤੇ ਜਿਹੜੇ ਪਿੰਡ ਰਹਿ ਗਏ ਨੇ ਉਹਨਾਂ ਬਾਰੇ ਵੀ ਬਹੁਤ ਜਲਦੀ ਸੋਚਿਆ ਜਾ ਰਿਹਾ। ਅਸਲ 'ਚ ਗੱਲ ਇਹ ਸੀ ਵੀ ਸੋਹਾਣਾ ਪਿੰਡ ਭਾਵੇਂ ਮੋਹਾਲੀ ਪਿੰਡ ਆ ਜਾਂ ਹੋਰ ਪਿੰਡ ਨੇ ਜਿਹੜੇ ਆ ਗਏ ਵਿੱਚ, ਉਹਨਾਂ 'ਤੇ ਟੈਕਸ ਲੱਗ ਲੱਗਿਆ ਹੋਇਆ ਅਤੇ ਰੌਲਾ ਪਾ ਰਹੇ ਪਿੰਡਾਂ 'ਤੇ ਟੈਕਸ ਨਹੀਂ ਲੱਗਣਾ ਚਾਹੀਦਾ। ਅਸੀਂ ਮਤੇ ਪਾਸ ਕਰਕੇ ਭੇਜੇ ਹੋਏ ਨੇ। ਅਸਲ ਉਹ ਜਦੋਂ ਤੱਕ ਉਹਦੇ ਬਾਰੇ ਸੋਚਿਆ, ਜਿੱਦਣ ਪਿੰਡ ਆ ਗਏ ਬਲੌਂਗੀ, ਬੜਮਾਜਰਾ, ਜੁਝਾਰ ਨਗਰ, ਵੱਡਾ ਟੈਕਸ ਦਾ ਜਿਹੜਾ ਖਰਚਾ ਬੋਝ ਹੈ ਜਿਹੜਾ ਸਾਰੇ ਲੋਕਾਂ ਦੇ ਵੱਡੇ ਛੋਟਿਆਂ 'ਤੇ ਪੈ ਜਾਣਾ। ਉਹ ਅਸੀਂ ਸੋਚ ਰਹੇ ਹਾਂ ਵੀ ਜਦੋਂ ਤੱਕ ਪਿੰਡ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਜੇ ਉਹ ਉਸ ਗੱਲ ਤੋਂ ਬਾਹਰ ਹੋ ਜਾਂਦੇ ਨੇ ਟੈਕਸ ਤੋਂ, ਫਿਰ ਲੈਣ 'ਚ ਕੋਈ ਦਿੱਕਤ ਨਹੀਂ, ਲੈ ਵੀ ਲਵਾਂਗੇ। ਲੈ ਮਤਲਬ ਅਸੀਂ ਤਾਂ ਪ੍ਰਪੋਜ਼ਲ ਬਣਾ ਕੇ ਭੇਜੀ ਸੀ, ਲੇਕਿਨ ਸਰਕਾਰ ਨੇ ਇਹ ਗੱਲ ਵੀ ਸੋਚ ਕੇ ਇਹ ਕੰਮ ਕੀਤਾ।
ਅ, ਮੇਅਰ ਸਾਹਿਬ, ਨੋਟੀਫਿਕੇਸ਼ਨ ਜਾਰੀ ਹੋ ਗਿਆ, ਦਾਇਰਾ ਵਧਾਇਆ ਜਾ ਰਿਹਾ, ਨਵੇਂ ਕਹਿੰਦੇ ਬਾਰਾਂ ਸੈਕਟਰ ਸ਼ਾਮਲ ਕਰ ਲਏ ਗਏ। ਇਤਰਾਜ਼ ਆ ਤੁਹਾਨੂੰ ਇਹਦੇ ਵਿੱਚ ਪਿੰਡ ਨਹੀਂ ਸ਼ਾਮਲ ਕੀਤੇ ਗਏ?
ਸ਼ਾਮਲ ਕਰਨ 'ਤੇ ਇਤਰਾਜ਼ ਨਹੀਂ ਹੈ, ਛੱਡਣ 'ਤੇ ਇਤਰਾਜ਼ ਹੈ।
ਹੂੰ ਹੂੰ
ਜਿਹੜੇ ਛੱਡੇ ਗਏ ਨੇ ਉਹਨਾਂ ਦਾ ਕੀ ਕਸੂਰ ਹੈ?
ਹੂੰ
ਅਸੀਂ ਸਿੱਧੂ ਸਾਹਿਬ ਤਿੰਨ ਵਾਰ ਇੱਥੋਂ ਐਮ ਐਲ ਏ ਰਹੇ ਨੇ ਪਹਿਲਾਂ, ਔਰ ਸਾਡਾ ਬੜਾ ਸਰਵੇ ਕੀਤਾ ਹੋਇਆ ਸੀਗਾ ਜਿਹੜਾ ਹਾਊਸ ਦੇ ਵਿੱਚ ਪਾਸ ਕੀਤਾ ਕਿ ਕਿਹੜੇ ਏਰੀਏ ਨੂੰ ਜ਼ਿਆਦਾ ਲੋੜ ਹੈਗੀ ਆ ਕਾਰਪੋਰੇਸ਼ਨ ਲੈਣ ਦੀ, ਔਰ ਉਹ ਏਰੀਏ ਕਿਹੜੇ ਸੀਗੇ, ਜਿਵੇਂ ਬੜਮਾਜਰਾ ਹੋ ਗਿਆ, ਬਲੌਂਗੀ ਹੋ ਗਿਆ, ਬਲੌਂਗੀ ਕਲੋਨੀ ਹੋ ਗਿਆ, ਬੜਮਾਜਰਾ ਕਲੋਨੀ ਹੋ ਗਿਆ, ਜਿਹੜੇ ਨਾਲ ਲੱਗਦੇ ਹੋਰ ਜਿਵੇਂ ਗ੍ਰੀਨ ਇਨਕਲੇਵ ਹੋ ਗਿਆ, ਹੈ ਨਾ, ਇਹ ਕੁਛ ਏਰੀਏ ਸੀਗੇ ਜਿਨ੍ਹਾਂ ਕਰਕੇ ਆਪਾਂ ਸਾਰਾ ਕੰਮ ਜਿਹੜਾ ਕਰਨ ਜਾ ਰਹੇ ਸੀਗੇ।
ਹੂੰ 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 ਹੂੰ
ਔਰ ਉਹ ਕਹਿੰਦੇ ਐਮ ਐਲ ਏ ਸਾਹਿਬ ਨੇ ਕਿਹਾ ਕਿ ਜੀ ਮੈਂ ਇਸ ਕਰਕੇ ਨਹੀਂ ਉਹ ਕਰਵਾਇਆ ਕਿ ਉਹਨਾਂ ਏਰੀਏ ਦੇ ਉਹਨਾਂ ਨੂੰ ਫਿਰ ਟੈਕਸ ਭਰਨਾ ਪਊਗਾ, ਪ੍ਰੋਪਰਟੀ ਟੈਕਸ ਭਰਨਾ ਪਊਗਾ।
ਹੂੰ
ਐਮ ਐਲ ਏ ਸਾਹਿਬ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਪ੍ਰੋਪਰਟੀ ਟੈਕਸ ਆ ਉਹ ਡੇਢ ਸੌ ਗਜ ਤੋਂ ਉੱਪਰ ਲੱਗਦਾ ਹੈ, ਉਹ ਤੋਂ ਨੀਚੇ ਡੇ- ਨਹੀਂ ਲੱਗਦਾ ਹੈਗਾ।
ਹੂੰ
ਉੱਥੇ ਜਿਹੜੇ ਮੈਕਸੀਮਮ ਮਕਾਨ ਨੇ, ਭਾਵੇਂ ਉਹ ਕ- ਅ, ਗਮ- ਅ, ਬੜਮਾਜਰੇ ਦੇ ਨੇ, ਭਾਵੇਂ ਉਹ ਬਲਿ- ਅ, ਬਲੌਂਗੀ ਦੇ ਨੇ, ਭਾਵੇਂ ਉਹ ਬਲਿਆਲੀ ਪਿੰਡ ਦੇ ਨੇ, ਭਾਵੇਂ ਗ੍ਰੀਨ ਇਨਕਲੇਵ ਦੇ ਨੇ, ਉੱਥੇ ਮੈਕਸੀਮਮ ਜਿਹੜੇ ਪਲਾਟ ਦਾ ਸਾਈਜ਼ ਹੈਗਾ ਉਹ ਡੇਢ ਸੌ ਤੋਂ ਨੀਚੇ ਹੀ ਆ, ਸਵਾ ਸੌ ਤੋਂ ਵੀ ਨਹੀਂ ਘੱਟ ਵਾਲਾ ਘੱਟ ਹੈਗਾ।
ਹੂੰ ਹੂੰ ਹੂੰ
ਔਰ ਅਗਲੀ ਗੱਲ, ਉਹਨਾਂ ਨੂੰ ਜ਼ਿਆਦਾ ਸਹੂਲਤਾਂ ਦੀ ਲੋੜ ਹੈਗੀ ਆ, ਜ਼ਿਆਦਾ ਪਾਪੂਲੇਸ਼ਨ ਉੱਥੇ ਰਹਿੰਦੀ ਆ, ਉਹਨਾਂ ਨੂੰ ਸੀਵਰੇਜ ਚੰਗੇ ਦੀ ਲੋੜ ਹੈ, ਉਹਨਾਂ ਨੂੰ ਸਾਫ਼ ਪਾਣੀ ਦੀ ਲੋੜ ਹੈ, ਉਹਨਾਂ ਨੂੰ ਗਲੀਆਂ ਨਾਲੀਆਂ ਦੀ ਲੋੜ ਹੈ, ਉਹਨਾਂ ਨੂੰ ਡਿਸਪੈਂਸਰੀ ਦੀ ਲੋੜ ਹੈ, ਉਹਨਾਂ ਨੂੰ ਉੱਥੇ ਲੋਕਲ ਵੱਡੇ ਸਕੂਲ ਦੀ ਲੋੜ ਹੈ, ਕਿਉਂਕਿ ਪੰਜਾਹ ਹਜ਼ਾਰ ਦੀ ਕਰੀਬ ਪਾਪੂਲੇਸ਼ਨ ਉੱਥੇ ਹੈਗੀ ਆ। ਸੋ ਅਸੀਂ ਉਹ ਚੀਜ਼ ਨੂੰ ਦੇਖਦੇ ਹੋਏ ਉਹਨੂੰ ਕਾਰਪੋਰੇਸ਼ਨ ਦਾ ਹਿੱਸਾ ਬਣਾਇਆ ਸੀਗਾ, ਔਰ ਇਹਨਾਂ ਨੇ ਉਹ ਕੱਟ ਕੇ ਮਤਲਬ ਇੱਕ ਮਤਰੇਈ ਵਾਲਾ ਸਲੂਕ ਕੀਤਾ ਹੈਗਾ। ਅਸੀਂ ਉਹਦੇ ਵਾਸਤੇ ਸਾਰੇ ਦਰਵਾਜ਼ੇ ਖੜਕਾਵਾਂਗੇ। ਜੇ ਬਾਈ ਚਾਂਸ ਸਰਕਾਰ ਨੇ ਕੋਈ ਗੱਲ ਨਾ ਸੁਣੀ, ਅਸੀਂ ਮਾਨਯੋਗ ਹਾਈ ਕੋਰਟ ਵੀ ਜਾਵਾਂਗੇ ਔਰ ਜੇ ਹਾਈ ਕੋਰਟ 'ਚ ਤੋਂ ਸੌ ਪਰਸੈਂਟ ਸਾਨੂੰ ਪੂਰੀ ਆਸ ਹੈ ਕਿ ਅਸੀਂ ਜਿਹੜਾ ਹੈਗਾ ਉਹਨਾਂ ਵਾਸਤੇ ਕੋਈ ਨਾ ਕੋਈ ਮਤਲਬ ਚੰਗਾ ਸੁਨੇਹਾ ਲੈ ਕੇ ਆਵਾਂਗੇ।
ਜਿਹੜਾ ਇਤਰਾਜ਼।
ਤੁਸੀਂ Australia, England, New Zealand, Canada ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।